ਜਿਨ੍ਹਾਂ ਨੇ ਡੇਅਰੀ ਫਾਰਮ ਕਰਨਾ ਹੈ ਜਾਂ ਮੱਝਾਂ ਲਿਆਉਣੀਆਂ, ਆਹ ਵੀਡੀਓ ਜ਼ਰੂਰ ਦੇਖ ਲਿਓ ਹਨਾ। ਸਾਰਾ ਨਫਾ ਨੁਕਸਾਨ ਦੱਸਿਆ ਹੋਇਆ ਹੈ। ਇੱਕ ਮੱਝ ਦੀ ਆਪਾਂ ਕਮਾਈ ਦੱਸਾਂਗੇ ਤੁਹਾਨੂੰ ਸਾਲ ਦੀ ਤੇ ਮਹੀਨਿਆਂ ਦੀ ਹਨਾ। ਆਪਾਂ ਮੱਝਾਂ ਰੱਖੀਆਂ ਹੋਈਆਂ ਸੀ, ਤਾਂ ਕਰਕੇ ਕੱਲੀ ਕੱਲੀ ਡਿਟੇਲ ਦੱਸਾਂਗੇ ਹਨਾ। ਹੁਣ ਮੰਨ ਲਓ ਵੀ ਇੱਕ ਅੱਜ ਆਪਾਂ ਮੱਝ ਲਿਆਂਦੀ ਹਨਾ, ਦਰਮਿਆਨੀ 12 ਲੀਟਰ ਵਾਲੀ 1 ਲੱਖ ਰੁਪਏ ਦੀ ਹਨਾ। ਇੱਕ ਮੱਝ ਦਾ ਦੱਸਾਂਗੇ। ਪਹਿਲੇ 3 ਮਹੀਨੇ ਦਿੱਤਾ ਉਹਨੇ ਦੁੱਧ 12 ਲੀਟਰ ਹਨਾ, 90 ਦਿਨ, ਠੀਕ ਹੈ। ਦੁੱਧ ਬਣ ਗਿਆ ਆਪਣਾ 1080 ਲੀਟਰ, 60 ਰੁਪਈਆਂ ਦੇ ਹਿਸਾਬ ਨੂੰ 64,800 ਦਾ ਪਹਿਲੇ 3 ਮਹੀਨਿਆਂ ਦਾ। ਫੇਰ ਅਗਲੇ 3 ਮਹੀਨੇ ਆ ਗਏ ਹਨਾ। ਅਗਲੇ 3 ਮਹੀਨਿਆਂ 'ਚ ਮੱਝ ਤੋਕੜ ਹੋ ਜੂਗੀ ਹਨਾ, ਦੁੱਧ ਘਟੂਗੀ, 10 ਲੀਟਰ ਦੇਣ ਲੱਗ ਗਈ ਉਹ। ਅਗਲੇ 3 ਮਹੀਨਿਆਂ ਦਾ, 90 ਦਿਨਾਂ ਦਾ 900 ਲੀਟਰ ਮੱਝ ਨੇ ਦੁੱਧ ਦਿੱਤਾ, 60 ਰੁਪਈਆਂ ਦੇ ਹਿਸਾਬ ਨੂੰ 54,000 ਦਾ ਹੋ ਗਿਆ ਹਨਾ। ਜਿਵੇਂ ਫੇਰ ਤੋਕੜ ਹੋਈ ਜਾਊਗੀ, ਹੋਰ ਘਟੀ ਜਾਊਗੀ ਹਨਾ। ਫੇਰ ਸੱਤਵੇਂ ਤੇ ਅੱਠਵੇਂ ਮਹੀਨੇ, ਆਪਾਂ 8 ਮਹੀਨੇ ਲਾਏ ਆ ਵੀ ਮੱਝ ਦੁੱਧ ਦੇਊਗੀ, ਠੀਕ ਹੈ। ਸੱਤਵੇਂ ਤੇ ਅੱਠਵੇਂ ਮਹੀਨੇ ਆਪਾਂ ਨੂੰ ਦਿੱਤਾ ਮੱਝ ਨੇ 8 ਲੀਟਰ ਰੋਜ਼ ਦਾ, ਠੀਕ ਹੈ। 2 ਮਹੀਨੇ ਹੋਰ ਦਿੱਤਾ 60 ਦਿਨਾਂ ਦਾ, ਠੀਕ ਹੈ। 480 ਲੀਟਰ ਹੋਰ ਦਿੱਤਾ ਉਹਨੇ, 60 ਰੁਪਈਆਂ ਦੇ ਹਿਸਾਬ ਨਾਲ 28,800 ਹਨਾ। 60 ਰੁਪਏ ਆਪਾਂ ਤਾਂ ਲਾਏ ਆ, ਜਦੋਂ ਮੱਝ ਤੋਕੜ ਹੋ ਜੇ ਉਦੋਂ ਫੈਟ ਵੱਧ ਜਾਂਦੀ ਹੈ, ਰੇਟ ਉੱਚਾ ਹੋ ਜਾਂਦਾ ਹਨਾ। ਇਸ ਕਰਕੇ ਆਪਾਂ ਐਵਰੇਜ ਕੱਢਿਆ 60 ਰੁਪਈਆਂ ਦੇ ਹਿਸਾਬ ਨਾਲ ਹਨਾ। ਇਹ ਆਪਣਾ ਉਹਨੇ 8 ਮਹੀਨਿਆਂ 'ਚ ਦੁੱਧ ਦੇਤਾ ਆਪਾਂ ਨੂੰ 1,47,600 ਰੁਪਏ ਦਾ ਹਨਾ। ਹੁਣ ਆਪਾਂ ਖਰਚੇ ਦੀ ਗੱਲ ਕਰੀਏ ਵੀ ਸਾਲ ਦਾ ਮੱਝ ਕਿੰਨਾ ਖਰਚਾ ਖਾ ਗਈ, ਕਿੰਨਾ ਬਚੂਗਾ ਹਨਾ। ਹੁਣ ਖਰਚੇ ਦੀ ਗੱਲ ਕਰੀਏ, ਇੱਕ ਦਿਨ ਦਾ ਹਰਾ ਚਾਰਾ ਪਲੱਸ ਦਾਣਾ ਹਨਾ, ਠੀਕ ਹੈ। ਤਾਂ 40 ਕਿਲੋ ਹਰਾ ਚਾਰਾ, 6 ਕਿਲੋ ਦਾਣਾ, ਠੀਕ ਹੈ। 90 ਪਲੱਸ 210 ਗੁਣਾ 30 ਹਨਾ, ਐਨੇ ਦਾ ਖਾ ਗਈ ਇਹ ਦਿਨ ਚ। 90 ਤੇ 210, 300 ਰੁਪਈਆਂ ਦਾ ਰੋਜ਼ ਦਾ, ਠੀਕ ਹੈ। 30 ਦਿਨਾਂ ਦਾ 9000 ਦਾ ਖਾ ਗਈ, ਠੀਕ ਹੈ। ਇੱਕ ਮਹੀਨੇ ਦਾ 9000 ਦਾ ਖਾ ਗਈ, ਖਰਚਾ ਕਰਾ ਗਈ ਆਪਦੇ ਤੇ, ਠੀਕ ਹੈ। ਫੇਰ ਹੁਣ ਆਪਾਂ ਸਾਲ ਦਾ ਕੱਢ ਗਏ, 9000 ਗੁਣਾ 12 ਹਨਾ, 1,08,000 ਦਾ ਮੱਝ ਖਾ ਗਈ। ਹਰਾ ਚਾਰਾ, ਤੁਹਾਡੀ ਫੀਡ ਹੋ ਗਈ, ਜੋ ਵੀ ਦਾਣਾ ਪਾਇਆ ਹਨਾ, 1,08,000 ਦਾ ਮੱਝ ਇੱਕ ਸਾਲ 'ਚ ਖਾ ਗਈ ਹਨਾ। ਹੁਣ ਜੇ ਆਪਾਂ ਗੱਲ ਕਰੀਏ ਵੀ 1,47,600 ਦਾ ਆਪਾਂ ਨੂੰ ਦੁੱਧ ਦਿੱਤਾ ਸੀ ਉਹਨੇ ਹਨਾ, 1,08,000 ਆਪਾਂ ਵਿੱਚੋਂ ਕੱਢ ਦਈਏ ਤਾਂ 39,600 ਬਚ ਗਿਆ ਆਪਾਂ ਨੂੰ ਸਾਲ ਦਾ ਹਨਾ। ਇਹ ਹਲੇ ਬਚਤ ਨਹੀਂ, ਇਹ ਚੋਂ ਹੋਰ ਖਰਚੇ ਨਿਕਲਣੇ ਆ ਹਨਾ। ਹੁਣ ਲਾ ਲਓ ਤੁਸੀਂ ਸਾਲ ਦਾ ਇੱਕ ਮੱਝ ਦਾ ਲਾ ਲਓ ਡਾਕਟਰ ਤੇ ਹੋਰ ਖਰਚੇ ਕੋਈ ਹਨਾ, ਡਾਕਟਰ ਆ ਹੋ ਕੋਈ ਮੰਨ ਲਓ ਇੱਕ ਦੋ ਵਾਰੀ ਬਿਮਾਰ ਹੋ ਗਈ ਹਨਾ 6 ਮਹੀਨਿਆਂ ਤੋਂ, ਉਹ ਲਾ ਲਓ, ਤੇ ਆਪਣੀ ਕੋਈ ਦਿਹਾੜੀ ਦੱਪਾ ਲਾ ਲਓ ਹਨਾ, ਉਹ ਆਪਾਂ 5000 ਕੱਢਤਾ ਸਾਲ ਦਾ, ਠੀਕ ਹੈ। ਜੇ ਹੁਣ ਆਪਾਂ 39,600 ਚੋਂ 5000 ਕੱਢ ਦਿਆਂਗੇ ਤਾਂ ਆਪਾਂ ਨੂੰ ਬਚਤ ਰਹੇਗੀ 34,600 ਹਨਾ। 34,600 ਆਪਾਂ ਨੂੰ ਬਚਤ ਹੈ ਇਹ ਸਾਲ ਦੀ ਹਨਾ। ਜੇ ਆਪਾਂ ਮਹੀਨਿਆਂ ਦੀ ਕੱਢਣੀ ਹੈ ਤਾਂ ਇਹਨੂੰ 12 ਤੇ ਡਿਵਾਈਡ ਕੀਤਾ, 28,083 ਰੁਪਏ, ਠੀਕ ਹੈ। 28,083 ਰੁਪਏ ਬਚਤ ਹੈ ਕੱਲੀ ਘਰੇ ਰਹਿ ਕੇ, ਜਿਹਦੇ ਆਪਾਂ ਕੱਲਾ ਦੁੱਧ ਹੀ ਪਾਉਣੇ ਆ ਹਨਾ।
ਮੰਨ ਲਓ ਵੀ 3000 ਰੁਪਿਆ ਬਚਤ। ਜੇ ਆਪਾਂ ਇਹ ਬਚਤ ਵਧਾਉਣੀ ਹੈ ਤਾਂ ਆਪਾਂ ਨੂੰ ਕੀ ਕਰਨਾ ਪਊਗਾ? ਨਾਲ ਦੀ ਨਾਲ ਜਾਂ ਤਾਂ ਆਪ ਪਿੰਡਾਂ 'ਚ ਜਾਂ ਕੋਈ ਸ਼ਹਿਰਾਂ 'ਚ ਦੁੱਧ ਪਾ ਕੇ ਆਉਣਾ ਪਊ, ਹਨਾ, ਜਾਂ ਕੋਈ ਪਨੀਰ ਤਿਆਰ ਕਰਨਾ ਪਊਗਾ, ਠੀਕ ਹੈ। ਤੇ ਜਾਂ ਆਪਾਂ ਕੀ ਕਰਨਾ ਨਾਲ ਨਾਲ, ਜੇ ਆਪਣੀ ਇਹ ਬਚਤ ਹੈ ਜਿਹੜੀ ਵਧਾਉਣੀ ਹੈ ਤਾਂ ਵਪਾਰ ਦਾ ਕੰਮ ਸਟਾਰਟ ਕਰਨਾ ਪਊ, ਹਨਾ। ਇੱਕ ਮੱਝ ਲਿਆਂਦੀ ਹਲਕੀ ਦੇਖ ਕੇ ਜਾਂ ਕਿਵੇਂ ਵੀ ਮੰਨ ਲਓ ਦੇਖ ਕੇ ਉਹਦਾ ਨਫਾ ਕੱਢ ਲਿਆ, ਹਨਾ। ਮੰਨ ਲਓ ਜਿਵੇਂ 2000 3000 ਨਫਾ ਮਿਲ ਗਿਆ, ਫੇਰ ਦੋ ਲਿਆਂਦੀਆਂ ਐਂ, ਉਹ ਐਕਸਪੀਰੀਅੰਸ ਤੁਹਾਨੂੰ ਵਧਾਉਣਾ ਪਊਗਾ। ਉਹ ਅਗਲੇ ਦਾ ਦਿਮਾਗ ਹੈ, ਮਾਈਂਡ ਦੀ ਗੇਮ ਹੈ, ਕਿਵੇਂ ਉਹ ਆਪਦੀ ਹੋਰ ਬਚਤ, ਹੋਰ ਇਹ 'ਚ ਮੁਨਾਫਾ ਕਮਾ ਸਕਦਾ, ਹਨਾ। ਪਰ ਜੇ ਆਪਾਂ ਦਰਮਿਆਨਾ ਚੱਲ ਗਏ ਵੀ 1 ਲੱਖ ਰੁਪਏ ਦੀ ਆਪਾਂ ਮੱਝ ਲਈਏ, ਠੀਕ ਹੈ, 12 ਲੀਟਰ ਵਾਲੀ, ਤਾਂ ਆਪਾਂ ਨੂੰ ਇੱਕ ਮਹੀਨੇ ਦਾ 2883 ਰੁਪਿਆ, ਮੰਨ ਲਓ 3000 ਦੇ ਲਗਭਗ ਆਪਾਂ ਨੂੰ ਇੱਕ ਮਹੀਨੇ ਦੀ ਬਚਤ ਹੁੰਦੀ ਹੈ ਇੱਕ ਮੱਝ ਚੋਂ। ਸਾਲ ਦੀ ਹੁੰਦੀ ਹੈ 34,600 ਦੀ, ਹਨਾ। ਜਿੰਨੀਆਂ ਆਪਾਂ ਮੱਝਾਂ ਰੱਖਣੀਆਂ ਓਨੇ ਨਾਲ ਇਹਨੂੰ ਮੰਨ ਲਓ ਜੇ ਆਪਾਂ ਮਹੀਨਿਆਂ ਦੀ ਚੱਲੇ, ਜੇ ਆਪਾਂ 10 ਮੱਝਾਂ ਰੱਖ ਲਈਆਂ ਤਾਂ 28,000 ਰੁਪਿਆ ਆਪਣਾ ਵੱਟ ਤੇ ਪਿਆ ਇੱਕ ਮਹੀਨੇ ਦਾ, ਹਨਾ। ਜਿੰਨਾ ਉਹ ਤੁਹਾਡੀ ਕਪੈਸਿਟੀ ਆ ਓਨਾ ਵਧਾ ਸਕਦੇ ਹੋ ਪਸ਼ੂ, ਹਨਾ, ਹੋਰ ਕੋਈ ਆਪਦੀ ਮਾਈਂਡ ਦੀ ਗੇਮ ਘੁਮਾ ਸਕਦੇ ਹੋ। ਇਹ ਇੱਕ ਮੱਝ ਦੀ ਕਮਾਈ ਤੁਹਾਨੂੰ ਦੱਸਤੀ, ਠੀਕ ਹੈ, ਸਾਰੇ ਸਾਲ ਦੀ ਦੱਸਤੀ, ਇੱਕ ਮਹੀਨੇ ਦੀ ਦੱਸਤੀ। ਹੁਣ ਜੇ ਕਿਸੇ ਨੇ ਕੋਈ ਮੱਝਾਂ ਰੱਖਣੀਆਂ ਜਾਂ ਕੋਈ ਡੇਅਰੀ ਫਾਰਮ ਕਰਨਾ ਹੈ ਤਾਂ ਉਹ ਦੇਖ ਲਓ ਭਾਈ, ਇੱਕ ਮਹੀਨੇ ਦੀ ਤੁਹਾਨੂੰ ਆਹ ਜਮਾਂ ਐਕੂਰੇਟ ਇਨਕਮ ਹੈ, ਹਨਾ। ਬਹੁਤ ਹੀ ਵਧੀਆ ਸੌਖੇ ਤਰੀਕੇ ਨਾਲ ਦੱਸਿਆ, ਇੰਨਾ ਇੰਨਾ ਖਰਚਾ ਆਉਂਦਾ, ਇੰਨੀ ਆਪਾਂ ਨੂੰ ਬਚਤ ਹੈ, ਹਨਾ। ਓਕੇ ਜੀ।